ਮੈਂ Dr13kaur, ਤੁਹਾਡੇ ਆਪਣੇ ਚੈਨਲ ਤੇ ਹੀ ਤੁਹਾਡਾ ਸਵਾਗਤ ਹੈ। ਬਹੁਤ ਬਹੁਤ ਜੀ ਆਇਆਂ ਨੂੰ। ਅੱਜ ਦੀ ਵੀਡੀਓ ਕੋਈ ਸਧਾਰਨ ਰਾਸ਼ੀ ਫਲ ਨਹੀਂ ਹੈ। ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਜਨਵਰੀ ਦੋ ਹਜ਼ਾਰ ਛੱਬੀ ਦੀ, ਉਹ ਜਨਵਰੀ ਜੋ ਸਾਲ ਦੀ ਦਿਸ਼ਾ ਤੈਅ ਕਰਦੀ ਆ। ਵੈਦਿਕ ਜੋਤਿਸ਼ ਕਹਿੰਦਾ ਆ ਕਿ ਸਾਲ ਦਾ ਪਹਿਲਾ ਮਹੀਨਾ, ਭਾਵ ਇਹ ਜਨਵਰੀ ਦੋ ਹਜ਼ਾਰ ਛੱਬੀ, ਮਨੁੱਖ ਦੇ ਕਰਮ, ਸੋਚ ਤੇ ਫੈਸਲਿਆਂ ਦੀ ਨੀਂਹ ਰੱਖਦਾ ਹੈ। ਜਨਵਰੀ ਦੋ ਹਜ਼ਾਰ ਛੱਬੀ 'ਚ ਸੂਰਜ ਮਕਰ ਰਾਸ਼ੀ 'ਚ ਪ੍ਰਵੇਸ਼ ਕਰਦਾ ਹੈ, ਮਾਘ ਮਾਹ ਦੀ ਸ਼ੁਰੂਆਤ ਹੁੰਦੀ ਹੈ ਤੇ ਕਰਮ ਭਾਗਿਆ ਦੀ ਧੁਰੀ ਸਰਗਰਮ ਹੋ ਜਾਂਦੀ ਹੈ। ਜੇ ਮੈਂ ਕਹਾਂ ਕਿ ਇਹ ਬਹੁਤ ਹੀ ਜ਼ਿਆਦਾ ਧਰਮ ਕਰਮ ਨਿਭਾਉਣ ਵਾਲਾ ਮਹੀਨਾ ਹੈ ਤਾਂ ਕੋਈ ਅਤਕਥਨੀ ਨਹੀਂ ਹੈ। ਇਸ ਵੀਡੀਓ 'ਚ ਇਸੇ ਕਰਕੇ ਮੈਂ ਬਾਰਾਂ ਦੀਆਂ ਬਾਰਾਂ ਰਾਸ਼ੀਆਂ ਦੇ ਲਈ ਸਪਸ਼ਟ, ਸੱਚੀ ਵੈਦਿਕ ਜਾਣਕਾਰੀ ਸਾਂਝੀ ਕਰਨੀ ਹੈ। ਨਾਲੋਂ ਨਾਲ ਤੁਹਾਨੂੰ ਤੁਹਾਡੇ ਆਪਣੀ ਰਾਸ਼ੀ ਦੇ ਹਿੱਸੇ ਦਾ ਅਸਰਕਾਰਕ ਉਪਾਅ ਵੀ ਦੇ ਦੇਣਾ, ਜਿਹੜਾ ਕਿ ਤੁਸੀਂ ਕਰੋਗੇ ਹੀ ਕਰੋਗੇ। ਅਖੀਰ 'ਚ ਫਿਰ ਮੈਂ ਇੱਕ ਸਰਵ ਸਾਂਝਾ ਉਪਾਅ ਵੀ ਦੱਸਣਾ ਹੁੰਦਾ ਹੈ ਜੋ ਪੂਰੇ ਮਹੀਨੇ ਦੀ ਨੈਗੇਟਿਵਿਟੀ ਨੂੰ ਸੰਤੁਲਿਤ ਕਰੇਗਾ। ਇਸ ਲਈ ਤੁਸੀਂ ਇਸ ਉਪਾਅ ਨੂੰ ਵੀ ਆਪਣੀ ਰਾਸ਼ੀ ਵਾਲੇ ਉਹ ਉਪਾਵਾਂ ਦੇ ਨਾਲ ਐਡ ਕਰਕੇ ਪੂਰਾ ਮਹੀਨਾ ਸੰਪੂਰਨ ਕਰੋ ਵਿਧੀਵਤ ਢੰਗ ਨਾਲ। ਇਸ ਲਈ ਫਿਰ ਹੁਣ ਤੁਸੀਂ ਵੀਡੀਓ ਅੰਤ ਤੱਕ ਜ਼ਰੂਰ ਦੇਖਣਾ। ਜਨਵਰੀ ਦੋ ਹਜ਼ਾਰ ਛੱਬੀ ਦਾ ਵੈਦਿਕ ਪਿਛੋਕੜ ਕੀ ਆ, ਜਨਵਰੀ ਮਹੀਨੇ ਦੇ ਸਭ ਤੋਂ ਵੱਡੇ ਘਟਨਾ ਚੱਕਰ ਕੀ ਨੇ, ਇੱਕ ਵਾਰ ਜਰਾ ਗੌਰ ਫਰਮਾਇਓ। ਚੌਦਾਂ ਜਨਵਰੀ ਛੱਬੀ ਨੂੰ ਮਕਰ ਸੰਕ੍ਰਾਂਤੀ ਆ, ਸਪੈਸ਼ਲ ਵੀਡੀਓ ਬਣ ਕੇ ਤਿਆਰ ਹੈ, ਪਾਵਾਂਗੀ। ਸੂਰਜ ਧਨੂ ਰਾਸ਼ੀ ਚੋਂ ਨਿਕਲ ਕੇ ਸ਼ਨੀ ਦੀ ਰਾਸ਼ੀ ਮਕਰ 'ਚ ਦਾਖਲ ਹੋਏਗਾ। ਵੈਦਿਕ ਗ੍ਰੰਥ ਕਹਿੰਦੇ ਆ ਇੱਥੋਂ ਉਤਰਾਇਣ ਸ਼ੁਰੂ ਹੁੰਦਾ, ਭਾਵ ਸੂਰਜ ਦਿਸ਼ਾ ਬਦਲਦਾ ਹੈ ਤੇ ਕਰਮਾਂ ਦਾ ਫਲ ਤੇਜ਼ੀ ਨਾਲ ਮਿਲਣਾ ਸ਼ੁਰੂ ਹੁੰਦਾ ਹੈ। ਇਸ ਕਰਕੇ ਜਨਵਰੀ 'ਚ ਕੀਤੇ ਗਏ ਫੈਸਲੇ, ਜਨਵਰੀ 'ਚ ਕੀਤੇ ਗਏ ਧਰਮ ਕਰਮ ਦੇ ਅਨੁਸਾਰ ਜਿਹੜੇ ਪੁੰਨ ਫਲ ਪ੍ਰਾਪਤ ਹੈ, ਇਹ ਪੂਰੇ ਸਾਲ ਤੇ ਅਸਰ ਪਾਉਣਗੇ। ਸੋ ਕੋਈ ਵੀ ਫੈਸਲਾ ਜਿਹੜਾ ਤੁਸੀਂ ਲਾਈਫ ਨਾਲ ਸੰਬੰਧਿਤ ਜਨਵਰੀ ਮਹੀਨੇ ਕਰੋਗੇ, ਸੋਚ ਸਮਝ ਕੇ ਹਦਾਇਤਾਂ ਅਨੁਸਾਰ ਕਰਨਾ ਹੈ। ਇਸੇ ਕਰਕੇ ਮੈਂ ਅਕਸਰ ਕਹਿੰਦੀ ਹੁੰਦੀ ਹਾਂ ਕਿ ਇੱਕ ਬੇੜੀ 'ਚ ਪੈਰ ਰੱਖ ਲਓ, ਕਿਸੇ ਇੱਕ ਦੇ ਮਗਰ ਲੱਗ ਲਓ, ਰੰਗ ਬਰੰਗੇ YouTube channel ਨੇ, ਕਿਸੇ ਇੱਕ ਦਾ ਬਾਂਹ ਫੜ ਲਓ ਬਸ। ਮੈਂ ਨਹੀਂ ਕਹਿੰਦੀ ਮੇਰੀ ਬਾਂਹ ਫੜੋ, ਜਿਹੜਾ ਚੰਗਾ ਲੱਗਦਾ ਕਿਸੇ ਇੱਕ ਦੇ ਬਣ ਜਾਓ, ਤਾਂ ਕਿ ਤੁਹਾਨੂੰ ਉਸ ਟਰੈਕ ਤੇ ਚੱਲਦਿਆਂ ਕੁਛ ਕਾਮਯਾਬੀਆਂ ਹਾਸਲ ਹੋ ਜਾਣ। ਹੁਣ ਚੋਣ ਤੁਸੀਂ ਕਰਨੀ ਹੈ, ਮੇਰਾ ਫਰਜ਼ ਹੈ ਦੱਸਣਾ। ਮੈਂ ਬਾਰਾਂ ਰਾਸ਼ੀਆਂ ਦਾ ਵਿਸਥਾਰ ਨਾਲ ਵਿਸ਼ਲੇਸ਼ਣ ਕਰਨ ਲੱਗੀ ਹਾਂ, ਨਾਲ ਦੱਸਾਂਗੀ ਇੱਕ ਉਪਾਅ, ਜਿਹੜੀ ਵੀ ਕੋਈ ਕਮੀ ਪੇਸ਼ੀ ਹੈ ਉਸ ਨਾਲ ਸੰਬੰਧਿਤ ਉਹ ਹੋਵੇਗਾ ਅਸਰਕਾਰਕ ਉਪਾਅ। ਸਭ ਤੋਂ ਪਹਿਲੀ ਰਾਸ਼ੀ ਮੇਖ ਰਾਸ਼ੀ ਹੈ ਜੀ। ਮੇਖ ਰਾਸ਼ੀ ਵਾਲਿਆਂ ਲਈ ਜਨਵਰੀ ਦੋ ਹਜ਼ਾਰ ਛੱਬੀ ਕਰਮਾਂ ਦੀ ਪਰਖ ਲੈ ਕੇ ਆ ਰਿਹਾ। ਦੇਖੋ, ਕਰਮਾਂ ਦੀ ਪਰਖ ਤਾਂ ਹੋਣੀ ਹੋਣੀ ਸਭ ਦੀ, ਦੇਰ ਸਵੇਰ ਜਦੋਂ ਨੰਬਰ ਲੱਗਣਾ ਉਦੋਂ ਹੀ ਲੱਗਣਾ।
ਕੋਸ਼ਿਸ਼ ਕਰੋ, ਅਜਿਹੇ ਕਰਮ ਕਰੋ ਕਿ ਉਸ ਪਰਖ 'ਚ ਤੁਸੀਂ ਸੌ ਬਟਾ ਸੌ ਲੈ ਲਓ। ਸੂਰਜ ਤੁਹਾਡੇ ਕਰਮ ਸਥਾਨ ਨੂੰ ਸਰਗਰਮ ਕਰੇਗਾ। ਤੁਹਾਡੀ ਨੌਕਰੀ, ਅਹੁਦਾ ਜਾਂ ਕੋਈ ਵੀ ਜ਼ਿੰਮੇਵਾਰੀ ਹੈ, ਸਭ ਕੁਝ ਸਾਹਮਣੇ ਆ ਜਾਏਗਾ। ਜੇ ਤੁਸੀਂ ਮਿਹਨਤ ਕੀਤੀ ਆ ਤਾਂ ਸਮਝ ਲਓ ਨਤੀਜੇ ਸ਼ੁਭ ਫਲ ਦੇਣਗੇ, ਤੇ ਜੇ ਲਾਈਫ 'ਚ ਇਹਨਾਂ ਅਹੁਦਿਆਂ ਤੇ, ਇਹਨਾਂ ਨੌਕਰੀ ਤੇ, ਇਹਨਾਂ ਜ਼ਿੰਮੇਵਾਰੀਆਂ ਤੇ ਟਾਲ ਮਟੋਲ ਕਰਦੇ ਰਹੇ ਤਾਂ ਫਿਰ ਦਬਾਅ ਜਾਂ ਪ੍ਰੈਸ਼ਰ ਵਧੇਗਾ ਹੀ ਵਧੇਗਾ। ਇਸ ਮਹੀਨੇ ਹੰਕਾਰ ਤੋਂ ਬਚੋਗੇ, ਬੋਲਣ ਤੋਂ ਪਹਿਲਾਂ ਸੌ ਵਾਰ ਸੋਚੋਗੇ। ਮੇਖ ਰਾਸ਼ੀ ਵਾਲਿਓ, ਤੁਹਾਡੇ ਹਿੱਸੇ ਦਾ ਉਪਾਅ ਕੀ ਹੈ? ਪੂਰੇ ਜਨਵਰੀ ਮਹੀਨੇ ਹਰ ਮੰਗਲਵਾਰ ਸਵੇਰੇ ਇਸ਼ਨਾਨ ਤੋਂ ਬਾਅਦ ਤਾਂਬੇ ਦੇ ਲੋਟੇ ਨਾਲ ਸੂਰਜ ਨੂੰ ਜਲ ਅਰਪਣ ਕਰਨਾ ਆ ਤੇ ਓਮ ਸੂਰਿਆਏ ਨਮः ਦਾ ਗਿਆਰਾਂ ਵਾਰ ਜਪ ਕਰਨਾ। ਇਹ ਰੂਟੀਨ ਬਣਾ ਲਓ ਹਰ ਮੰਗਲਵਾਰ ਦੇ ਮੰਗਲਵਾਰ। ਇਹ ਉਪਾਅ ਤੁਹਾਡੇ ਕਰਮ ਸਥਾਨ ਦੀ ਰੁਕਾਵਟਾਂ ਨੂੰ ਘਟਾਏਗਾ, ਜਿਹੜੀਆਂ ਕਿ ਮੈਂ ਦੱਸ ਚੁੱਕੀ ਹਾਂ। ਬੀ ਰੈਡੀ, ਤਿਆਰ ਹੋ ਜਾਓ, ਅਜਮਾਇਸ਼ਾਂ ਸ਼ੁਰੂ ਹੋਣਗੀਆਂ। ਵਾਰੀ ਆ ਗਈ ਬ੍ਰਿਖ ਰਾਸ਼ੀ ਦੀ। ਬ੍ਰਿਖ ਰਾਸ਼ੀ ਲਈ ਜਨਵਰੀ ਦੋ ਹਜ਼ਾਰ ਛੱਬੀ ਕਿਸਮਤ ਨੂੰ ਜਗਾਉਣ ਵਾਲਾ ਮਹੀਨਾ ਆ। ਮੁਬਾਰਕਾਂ ਹੋਣ। ਤੁਹਾਡਾ ਧਾਰਮਿਕ ਰੁਝਾਨ ਵਧੇਗਾ। ਗੁਰੂ, ਪਿਤਾ ਜਾਂ ਮਾਰਗਦਰਸ਼ਕ ਦੀ ਸਲਾਹ ਤੁਹਾਨੂੰ ਫਾਇਦਾ ਦੇਵੇਗੀ। ਜੇ ਕਿਤੇ ਪੈਸਾ ਰੁਕਿਆ ਹੋਇਆ ਤਾਂ ਇਸ ਮਹੀਨੇ ਰਸਤਾ ਖੁੱਲ੍ਹ ਸਕਦਾ ਹੈ, ਪਰ ਆਲਸ ਜਿਹੜਾ ਉਹ ਨੁਕਸਾਨ ਕਰੇਗੀ। ਮੌਕੇ ਆਪਣੇ ਆਪ ਨਹੀਂ ਆਉਂਦੇ ਹੁੰਦੇ, ਉਹਨਾਂ ਦੇ ਵੱਲ ਕਦਮ ਚੁੱਕਣਾ ਹੀ ਪੈਂਦਾ ਹੈ। ਇਸ ਲਈ ਨਿਰੰਤਰ ਅੱਗੇ ਵਧਦੇ ਰਹੋ। ਤੁਹਾਡੇ ਹਿੱਸੇ ਦਾ ਬ੍ਰਿਖ ਰਾਸ਼ੀ ਵਾਲਿਓ ਉਪਾਅ ਕੀ ਹੈ? ਮਕਰ ਸੰਕ੍ਰਾਂਤੀ ਜਾਂ ਫਿਰ ਜਨਵਰੀ ਦੇ ਕਿਸੇ ਵੀ ਸ਼ੁਭ ਦਿਨ ਪੰਚਾਂਗ ਦੇਖ ਲੈਣਾ, ਗੁੜ ਅਤੇ ਤਿਲ ਦਾ ਦਾਨ ਕਰ ਦੇਣਾ ਹੈ। ਇਹ ਉਪਾਅ ਤੁਹਾਡੇ ਭਾਗਯ ਸਥਾਨ ਨੂੰ ਸਰਗਰਮ ਕਰਦਾ ਹੈ ਤੇ ਤੁਹਾਡੇ ਰੁਕੇ ਹੋਏ ਕੰਮਾਂ 'ਚ ਗਤੀ ਲਿਆਏਗਾ। ਅੱਗੇ ਵਾਰੀ ਹੈ ਜੀ ਮਿਥੁਨ ਰਾਸ਼ੀ ਦੀ। ਮਿਥੁਨ ਰਾਸ਼ੀ ਦੇ ਲਈ ਜਨਵਰੀ ਦੋ ਹਜ਼ਾਰ ਛੱਬੀ ਅੰਦਰੂਨੀ ਬਦਲਾਅ ਲੈ ਕੇ ਆ ਰਹੀ ਹੈ। ਦੇਖੋ, ਬਾਹਰੀ ਬਦਲਾਅ ਤਾਂ ਤੁਸੀਂ ਜਾਓ ਬਿਊਟੀ ਪਾਰਲਰ ਕਰਾ ਲਓ, ਅੰਦਰੂਨੀ ਬਦਲਾਅ ਜੇ ਚੰਗੇਰੇ ਆਉਣੇ ਸ਼ੁਰੂ ਹੋ ਗਏ, ਤੁਸੀਂ ਆਪਣੇ ਆਪ ਨੂੰ ਅੰਦਰੋਂ ਕਰੈਕਟ ਕਰ ਲਿਆ, ਤਾਂ ਮੈਂ ਕਹਿ ਕਹਿੰਦੀ ਹਾਂ ਬਹੁਤ ਫਾਇਦੇ ਹੋਣ ਵਾਲੇ ਆ ਆਉਣ ਵਾਲੇ ਸਮੇਂ 'ਚ। ਸੋ ਅੰਦਰੂਨੀ ਬਦਲਾਵਾਂ ਦਾ ਸਮਾਂ ਹੈ ਮਿਥੁਨ ਰਾਸ਼ੀ ਵਾਲਿਓ। ਜਿਹੜੀਆਂ ਪੁਰਾਣੀਆਂ ਗੱਲਾਂ, ਪੁਰਾਣੇ ਡਰ, ਪੁਰਾਣੀਆਂ ਉਲਝਣਾਂ, ਇਹ ਸਭ ਸਾਹਮਣੇ ਆ ਸਕਦੀਆਂ। ਇਹ ਮਹੀਨਾ ਖਰਚੇ ਸੰਭਲ ਕੇ ਕਰਨ ਦਾ ਆ। ਧਿਆਨ ਜਿਹੜਾ ਧਿਆਨ ਤੁਸੀਂ ਇੱਕ ਹੋਰ ਫੀਲਡ ਵੱਲ ਵੀ ਦੇਣਾ ਹੈ, ਉਹ ਹੈ ਤੁਹਾਡੀ ਸਿਹਤ ਦਾ ਪੱਖ। ਸਿਹਤ ਵੱਲ ਬਹੁਤ ਧਿਆਨ ਦੇਣਾ ਆ। ਧਿਆਨ ਕਰਨਾ, ਮੈਡੀਟੇਟ ਕਰਨਾ, ਜਪ ਕਰਨਾ, ਜਾਪ ਕਰਨਾ ਤੇ ਇਕਾਂਤ 'ਚ ਬਹਿਣਾ ਦਸ ਮਿੰਟ, ਉਹ ਤੁਹਾਡੇ ਲਈ ਫਾਇਦੇਮੰਦ ਰਹੇਗਾ। ਤੁਹਾਡੇ ਹਿੱਸੇ ਦਾ ਉਪਾਅ, ਤੁਸੀਂ ਹਰ ਬੁੱਧਵਾਰ ਹਰੇ ਕੱਪੜੇ ਪਾਉਣੇ ਆ, ਧਾਰਨ ਕਰਨੇ ਆ, ਓਮ ਬੁੱਧਾਏ ਨਮः ਦਾ ਸਤਾਈ ਵਾਰ ਜਪ ਕਰਨਾ ਹੈ। ਇਹ ਉਪਾਅ ਤੁਹਾਡੇ ਮਨ ਦੀ ਅਸ਼ਾਂਤੀ ਨੂੰ ਤੇ ਗੁਪਤ ਚਿੰਤਾਵਾਂ ਨੂੰ ਸੰਤੁਲਿਤ ਕਰ ਦੇਗਾ। ਵਾਰੀ ਆ ਗਈ ਕਰਕ ਦੀ। ਕਰਕ ਰਾਸ਼ੀ ਵਾਲਿਆਂ ਲਈ ਜਨਵਰੀ ਦੋ ਹਜ਼ਾਰ ਛੱਬੀ ਰਿਸ਼ਤਿਆਂ ਦੀ ਅਜਮਾਇਸ਼, ਰਿਸ਼ਤਿਆਂ ਦੀ ਪਰਖ ਦਾ ਸਮਾਂ ਹੈ। ਚਾਹੇ ਉਹ ਪਤੀ ਪਤਨੀ ਹੈ, ਜੀਵਨ ਸਾਥੀ ਹੈ, ਭਾਈਵਾਲੀ ਹੈ, ਜਾਂ ਫਿਰ ਕੋਈ ਵੀ ਉਹ ਫੀਲਡ ਜਿੱਥੇ ਕਿਸੇ ਪਾਰਟਨਰ ਦੀ ਅਜਮਾਇਸ਼ ਆ, ਇੱਥੇ ਸੰਤੁਲਨ ਬਣਾਉਣਾ ਬਹੁਤ ਜ਼ਰੂਰੀ ਹੈ। ਗੁੱਸੇ 'ਚ ਲਿਆ ਗਿਆ ਕੋਈ ਵੀ ਫੈਸਲਾ ਲੰਬੇ ਸਮੇਂ ਦਾ ਨੁਕਸਾਨ ਕਰੇਗਾ। ਸਮਝੌਤਾ, ਧੀਰਜ ਤੇ ਸੁਣਨ ਦੀ ਆਦਤ। ਸਾਨੂੰ ਅਕਸਰ ਸੁਣਾਉਣ ਦੀ ਆਦਤ ਹੁੰਦੀ, ਸੁਣਨ ਦੀ ਘੱਟ। ਜਦੋਂ ਤੁਸੀਂ ਸੁਣਨ ਦੀ ਆਦਤ ਪਾ ਲਓਗੇ ਤੇ ਤਰ ਜਾਓਗੇ। ਇਹ ਸਾਰੀਆਂ ਗੱਲਾਂ ਤੁਹਾਡਾ ਰਸਤਾ ਸੌਖਾ ਕਰਨਗੀਆਂ। ਇੱਕ ਕਰ ਲੈਣਾ ਤੁਸੀਂ ਉਪਾਅ, ਜਿੰਨੇ ਸੋਮਵਾਰ ਆਉਣਗੇ ਜਨਵਰੀ ਮਹੀਨੇ 'ਚ ਬਾਕੀ ਬਚਦੇ ਚੌਲ ਜਾਂ ਫਿਰ ਦੁੱਧ, ਦੋਨਾਂ 'ਚੋਂ ਆਪਸ਼ਨ ਚੁਣ ਲਈਆਂ ਤੁਸੀਂ, ਦਾਨ ਕਰ ਦਿਓ ਤੇ ਸ਼ਾਮ ਨੂੰ ਚੰਦਰਮਾ ਨੂੰ ਜਲ ਅਰਪਿਤ ਕਰਨਾ ਹੈ ਸੋਮਵਾਰ ਦੇ ਸੋਮਵਾਰ। ਇਹ ਉਪਾਅ ਰਿਸ਼ਤਿਆਂ 'ਚ ਆ ਰਹੇ ਤਣਾਅ ਨੂੰ ਨਰਮ ਕਰੇਗਾ। ਸਿੰਘ ਰਾਸ਼ੀ ਦੀ ਵਾਰੀ ਆ ਗਈ। ਸਿੰਘ ਰਾਸ਼ੀ ਦੇ ਜਨਵਰੀ ਮਹੀਨੇ 'ਚ ਕੀ ਹੈ, ਝਾਕ ਕੇ ਦੇਖੀਏ। ਲਿਆਓ ਜੀ ਪਰਦਾ ਚੱਕ ਦਵਾਂ। ਜਨਵਰੀ ਛੱਬੀ ਰੂਟੀਨ ਬਦਲਣ ਦਾ ਸੰਕੇਤ ਹੈ। ਤੁਹਾਡੀ ਸਿਹਤ, ਖੁਰਾਕ ਤੇ ਕੰਮ ਦਾ ਢੰਗ ਸਭ 'ਚ ਸੁਧਾਰ ਲਿਆਉਣਾ ਹੀ ਪੈਣਾ ਆ। ਦੇਖ ਲਓ, ਵਾਰਨਿੰਗ ਵੈਲ ਹੈ। ਨੌਕਰੀ 'ਚ ਦਬਾਅ ਵੱਧ ਜਾਣਾ, ਪਰ ਨਾਲ ਮੌਕਾ ਵੀ ਮਿਲੇਗਾ ਆਪਣੀ ਕਾਬਲੀਅਤ ਸਾਬਤ ਕਰਨ ਦਾ। ਇਹ ਮੌਕੇ ਕਦੀ ਕਦਾਈ ਮਿਲਦੇ ਆ, ਇਸ ਮੌਕੇ ਨੂੰ ਅਜਾਈਂ ਨਹੀਂ ਗਵਾਉਣਾ। ਆਲਸ ਛੱਡ ਦਿਓ, ਬਹੁਤ ਆਲਸ ਆਉਣਾ ਆ। ਅਨੁਸ਼ਾਸਨ ਅਪਣਾ ਕੇ ਰੱਖੋ, ਨਿਤਨੇਮ ਬਣਾ ਕੇ ਰੱਖੋ, ਰੂਟੀਨ ਭੰਗ ਨਾ ਹੋਣ ਦਿਓ। ਉਪਾਅ ਕਰੋਗੇ ਸਿੰਘ ਰਾਸ਼ੀ ਵਾਲਿਓ, ਹਰ ਐਤਵਾਰ ਲਾਲ ਫੁੱਲ ਸੂਰਜ ਦੇਵਤਾ ਨੂੰ ਅਰਪਣ ਕਰਨੇ ਆ ਤੇ ਓਮ ਆਦਿੱਤਿਆਏ ਨਮः ਦਾ ਗਿਆਰਾਂ ਵਾਰ ਜਪ ਕਰਨਾ ਹੈ। ਇਹ ਉਪਾਅ ਸਿਹਤ ਅਤੇ ਆਤਮ ਵਿਸ਼ਵਾਸ ਨੂੰ ਮਜ਼ਬੂਤ ਕਰੇਗਾ। ਅਗਲੀ ਰਾਸ਼ੀ ਹੈ ਜੀ ਕੰਨਿਆ। ਕੰਨਿਆ ਰਾਸ਼ੀ ਲਈ ਜਨਵਰੀ ਦੋ ਹਜ਼ਾਰ ਛੱਬੀ ਦਾ ਪੂਰਾ ਮਹੀਨਾ ਤੁਹਾਡੀ ਬੁੱਧੀ ਤੇ ਰਚਨਾਤਮਕਤਾ ਦਾ ਮਹੀਨਾ ਆ। ਬੜੇ ਐਕਟਿਵ ਰਹੋਗੇ ਬ੍ਰੇਨ ਵਾਈਜ਼, ਪੜ੍ਹਾਈ ਲਿਖਾਈ, ਕ੍ਰੀਏਟਿਵ ਕੰਮ, ਇਹ ਸਭ, ਜਾਂ ਇਨਵੈਸਟਮੈਂਟ ਕਿਤੇ ਕਰਨੀ ਹੈ, ਇੱਥੇ ਤੁਹਾਨੂੰ ਫਾਇਦਾ ਹੋਣ ਵਾਲਾ ਹੈ। ਪਰ ਅਤੀ ਵਿਚਾਰ, ਐਕਸੈਸਿਵ ਸੋਚ ਕਨਫਿਊਜ਼ਨ ਪੈਦਾ ਕਰੇਗੀ, ਤੁਹਾਨੂੰ ਪਿੱਛੇ ਖਿੱਚੇਗੀ। ਫੈਸਲਾ ਲਓ ਤੇ ਉੱਤੇ ਡਟ ਕੇ ਚੱਲੋ, ਬਸ। ਉਪਾਅ ਕਰ ਲਿਓ ਇੱਕ, ਜਨਵਰੀ ਮਹੀਨੇ ਕਿਸੇ ਵੀ ਸ਼ੁਭ ਬੁੱਧਵਾਰ ਨੂੰ ਤੁਸੀਂ ਹਰੀ ਮੂੰਗੀ ਸਾਬਤ ਜਾਂ ਫਿਰ ਹਰੀ ਸਬਜ਼ੀ ਕਿਸੇ ਲੋੜਵੰਦ ਨੂੰ ਦਾਨ ਕਰਨੀ ਹੈ। ਇਹ ਉਪਾਅ ਤੁਹਾਡੀ ਬੁੱਧੀ, ਤੁਹਾਡੇ ਫੈਸਲੇ, ਤੁਹਾਡੀ ਇਨਵੈਸਟਮੈਂਟ, ਬੱਚਤ, ਨਿਵੇਸ਼, ਉਸ ਸੰਬੰਧੀ ਉਲਝਣਾਂ ਨੂੰ ਦੂਰ ਕਰ ਦੇਗਾ। ਅੱਗੇ ਵਾਰੀ ਹੈ ਤੁਲਾ ਦੀ। ਤੁਲਾ ਰਾਸ਼ੀ ਵਾਲਿਆਂ ਲਈ ਜਨਵਰੀ ਦੋ ਹਜ਼ਾਰ ਛੱਬੀ ਘਰੇਲੂ ਮਾਮਲਿਆਂ ਤੇ ਧਿਆਨ ਮੰਗੇਗੀ। ਮਨ ਅਸ਼ਾਂਤ ਰਹਿ ਸਕਦਾ ਹੈ। ਘਰ, ਮਾਂ ਜਾਂ ਫਿਰ ਜ਼ਮੀਨ ਜਾਇਦਾਦ ਨਾਲ ਸੰਬੰਧੀ ਕੰਮਾਂ 'ਚ ਚਿੰਤਾ ਹੋ ਸਕਦੀ ਹੈ। ਟਕਰਾਅ ਤੋਂ ਬਚ ਕੇ ਰਹਿਣਾ, ਸ਼ਾਂਤੀ ਨਾਲ ਕੋਸ਼ਿਸ਼ ਕਰੋ ਗੱਲ ਨੂੰ ਸੁਲਝਾ ਲਓ। ਧਿਆਨ ਤੇ ਸਾਦਗੀ ਦੋ ਚੀਜ਼ਾਂ ਤੁਹਾਡੇ ਲਈ ਜਨਵਰੀ ਮਹੀਨੇ ਲਈ ਫਾਇਦੇਮੰਦ, ਲਾਭਦਾਇਕ ਰਹਿਣਗੀਆਂ। ਇੱਕ ਉਪਾਅ ਕਰ ਲੈਣਾ ਤੁਲਾ ਰਾਸ਼ੀ ਵਾਲਿਓ, ਡਾਕਟਰ ਤੇਰਾਂ ਕੌਰ ਦੇ ਹੁੰਦਿਆਂ ਤੁਹਾਨੂੰ ਕੋਈ ਚਿੰਤਾ ਨਹੀਂ ਹੈ। ਉਪਾਅ ਕਰਨ ਵੇਲੇ ਸੱਚੀ ਸ਼ਰਧਾ, ਨਿਸ਼ਠਾ ਤੇ ਵਿਧੀ ਜ਼ਰੂਰ ਅਪਣਾਉਣੀ ਚੰਗੀ।
ਸ਼ੁੱਕਰਵਾਰ ਨੂੰ ਸਫੇਦ ਮਿਠਾਈ ਜਾਂ ਫਿਰ ਖੀਰ ਦਾ ਦਾਨ ਕਰੋ ਜਾਂ ਫਿਰ ਓਮ ਸ਼ੁਕਰਾਏ ਨਮः ਨਾਲ ਜਪ ਕਰਨਾ। ਇਹ ਉਪਾਅ ਘਰੇਲੂ ਅਸ਼ਾਂਤੀ ਤੇ ਮਨ ਦੇ ਵਿੱਚ ਜਿਹੜਾ ਇੱਕ ਖੌਫ ਹੈ, ਭਾਰ ਹੈ, ਉਸ ਨੂੰ ਘਟਾਇਆ। ਵ੍ਰਿਸ਼ਚਿਕ ਰਾਸ਼ੀ ਦੀ ਵਾਰੀ ਆ ਗਈ ਹੈ। ਵ੍ਰਿਸ਼ਚਿਕ ਰਾਸ਼ੀ ਦੇ ਲਈ ਜਨਵਰੀ ਦੋ ਹਜ਼ਾਰ ਛੱਬੀ ਸੰਚਾਰ ਤੇ ਯਾਤਰਾ ਦਾ ਸਮਾਂ ਹੈ। ਨਵੇਂ ਸੰਪਰਕ ਬਣ ਸਕਦੇ ਆ, ਛੋਟੀਆਂ ਯਾਤਰਾਵਾਂ ਫਾਇਦਾ ਦੇ ਸਕਦੀਆਂ, ਪਰ ਜ਼ੁਬਾਨ 'ਚ ਕਠੋਰ ਬੋਲ ਕੱਢੋਗੇ, ਰਿਸ਼ਤੇ ਖਰਾਬ ਕਰ ਸਕਦਾ। ਨਰਮੀ ਤੇ ਸਮਝਦਾਰੀ ਤੁਹਾਡੀ ਤਾਕਤ ਬਣੇਗੀ। ਇੱਕ ਉਪਾਅ ਕਰ ਲੈਣਾ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ, ਮੰਗਲਵਾਰ ਦੇ ਦਿਨ ਲਾਲ ਮਸਰ ਦੀ ਦਾਲ ਦਾਨ ਕਰੋਗੇ, ਹਨੂਮਾਨ ਜੀ ਨੂੰ ਮੈਡੀਟੇਟ ਕਰੋ, ਧਿਆਨ ਕਰੋ ਉਹਨਾਂ ਦਾ। ਇਹ ਉਪਾਅ ਜਦੋਂ ਕਰ ਦੋਗੇ, ਤੁਹਾਡੀ ਬੋਲਚਾਲ ਦੀ ਤਿੱਖਾਪਨ ਜਿਹੜਾ ਜਾਂ ਅਚਾਨਕ ਟਕਰਾਅ ਜਿਹੜਾ ਪੈਦਾ ਹੋਣਾ ਗੰਦੀ ਜ਼ੁਬਾਨ ਤਿੱਖੀ ਤੋਂ, ਉਸ ਤੋਂ ਬਚਾ ਕੇ ਤੁਹਾਨੂੰ ਰੱਖੇਗਾ। ਧਨੂ ਰਾਸ਼ੀ ਵਾਲਿਓ, ਦੋ ਹਜ਼ਾਰ ਛੱਬੀ ਦਾ ਜਨਵਰੀ ਮਹੀਨਾ ਧਨ ਤੇ ਸੁਰੱਖਿਆ ਨਾਲ ਜੁੜਨ ਜਾ ਰਿਹਾ ਹੈ। ਆਮਦਨ ਵਧੇਗੀ, ਪਰ ਨਾਲ ਨਾਲ ਖਰਚੇ ਵੀ ਵਧਣਗੇ, ਚੰਗੇ ਥਾਂ ਲੱਗਣਗੇ, ਕੋਈ ਟੈਨਸ਼ਨ ਨਹੀਂ ਲੈਣੀ। ਲਾਲਚ ਤੋਂ ਬਚ ਕੇ ਰਹਿਣਾ, ਲੰਬੇ ਸਮੇਂ ਵਾਲੀ ਸੋਚ ਬਣਾ ਕੇ ਰੱਖਣੀ ਹੈ, ਡਾਵਾਂਡੋਲ ਨਹੀਂ ਹੋਣਾ। ਧਰਮ ਅਤੇ ਦਾਨ ਦੋ ਚੀਜ਼ਾਂ ਤੁਹਾਨੂੰ ਅੰਦਰੂਨੀ ਸੰਤੁਸ਼ਟੀ ਦੇਣਗੀਆਂ। Dr13kaur ਦੇ ਕਹਿਣ ਤੇ ਇੱਕ ਉਪਾਅ ਕਰੋਗੇ, ਵੀਰਵਾਰ ਦੇ ਦਿਨ ਛੋਲਿਆਂ ਦੀ ਦਾਲ ਜਾਂ ਫਿਰ ਹਲਦੀ ਦਾ ਦਾਨ ਕਰ ਸਕਦੇ ਹੋ, ਆਪਸ਼ਨ ਤੁਹਾਡੇ ਕੋਲ ਹੈ। ਓਮ ਬ੍ਰਹਸਪਤੇ ਨਮः ਦਾ ਜਪ ਕਰਨਾ ਹੈ। ਇਹ ਉਪਾਅ ਤੁਹਾਨੂੰ ਧਨ ਸੰਬੰਧੀ ਫੈਸਲਿਆਂ 'ਚ ਸਹੀ ਦਿਸ਼ਾ ਦੇਵੇਗਾ। ਮਕਰ ਰਾਸ਼ੀ ਦੀ ਵਾਰੀ ਆ ਗਈ, ਜਲਦੀ ਨਾਲ ਚਲੋ ਮਕਰ ਰਾਸ਼ੀ ਵੱਲ। ਮਕਰ ਰਾਸ਼ੀ ਲਈ ਜਨਵਰੀ ਦੋ ਹਜ਼ਾਰ ਛੱਬੀ ਨਵੀਂ ਸ਼ੁਰੂਆਤ ਦਾ ਮਹੀਨਾ ਆ, ਸਾਲ ਵੀ ਨਵਾਂ, ਮਹੀਨਾ ਵੀ ਨਵਾਂ। ਸੂਰਜ ਤੁਹਾਡੀ ਰਾਸ਼ੀ 'ਚ ਆ ਰਿਹਾ, don't worry, ਆਤਮ ਵਿਸ਼ਵਾਸ ਵੱਧ ਜਾਣਾ, ਸਿਖਰ ਛੂਹੋਗੇ, ਲੋਕ ਤੁਹਾਡੀ ਗੱਲ ਸੁਣਨੀ ਸ਼ੁਰੂ ਕਰਨਗੇ। ਪਹਿਲਾਂ ਅਣਗੌਲਿਆਂ ਕਰਦੇ ਸੀ, ਹੁਣ ਗੌਰ ਗੌਰ ਨਾਲ ਗੱਲ ਸੁਣਨਗੇ। ਨਵੇਂ ਫੈਸਲੇ ਤੁਸੀਂ ਲੈ ਸਕਦੇ ਹੋ ਬਿਨਾਂ ਝਿਜਕ, ਬਿਨਾਂ ਦੇਰੀ ਦੇ, ਪਰ ਜ਼ਿੰਮੇਵਾਰੀ ਨਾਲ, ਹੰਕਾਰ ਤੋਂ ਵੀ ਬਚ ਕੇ ਰਹਿਣਾ ਹੈ। ਇੱਕ ਉਪਾਅ ਕਰ ਲਿਓ ਮਕਰ ਰਾਸ਼ੀ ਵਾਲਿਓ, ਸ਼ਨੀਵਾਰ ਨੂੰ ਕਾਲੇ ਤਿਲ ਜਾਂ ਫਿਰ ਲੋਹੇ ਦੀ ਕੋਈ ਵਸਤੂ ਦਾਨ ਕਰ ਦਿਓ ਅਤੇ ਓਮ ਸ਼ਨੈਸ਼ਚਰਾਏ ਨਮः ਦਾ ਜਪ ਕਰੋ। ਇਹ ਉਪਾਅ ਹੰਕਾਰ ਅਤੇ ਜ਼ਿੰਮੇਵਾਰੀਆਂ ਦੇ ਦਬਾਅ ਨੂੰ ਸੰਤੁਲਿਤ ਕਰੇਗਾ। ਕੁੰਭ ਰਾਸ਼ੀ ਦੀ ਵਾਰੀ ਆ ਗਈ ਹੈ। ਕੁੰਭ ਰਾਸ਼ੀ ਲਈ ਜਨਵਰੀ ਦੋ ਹਜ਼ਾਰ ਛੱਬੀ ਅੰਦਰੂਨੀ ਸੰਭਾਲ ਦਾ ਸਮਾਂ ਹੈ। ਤੁਹਾਡੀ ਸਿਹਤ, ਨੀਂਦ, ਮਨ, ਤਿੰਨ ਫੀਲਡ ਨੇ, ਇਹਨਾਂ ਤੇ ਧਿਆਨ ਬਹੁਤ ਰਹਿਣਾ ਹੈ। ਐਕਸਟਰਾ ਧਿਆਨ ਮੰਗਦੀਆਂ ਨੇ ਇਹ ਚੀਜ਼ਾਂ। ਫਜ਼ੂਲ ਦੇ ਖਰਚੇ ਘਟਾਉਣੇ ਪੈਣਗੇ ਤੁਹਾਨੂੰ। ਤੁਹਾਨੂੰ ਜਿੰਨੀਆਂ ਵੀ ਗੁਪਤ ਚਿੰਤਾਵਾਂ ਆ, ਵਨ ਬਾਏ ਵਨ ਉਹਨਾਂ ਦਾ ਹੱਲ ਕਰੋ, ਨਹੀਂ ਤਾਂ ਦਿਮਾਗ ਤੇ ਬਹੁਤ ਬੋਝ ਪੈਣਾ ਤੇ ਨੀਂਦ ਤੁਹਾਨੂੰ ਆਉਣੀ ਨਹੀਂ, ਸਿਹਤ ਹੋ ਜਾਣੀ ਹੈ ਖਰਾਬ। ਇਕਾਂਤ ਤੁਹਾਡੇ ਲਈ ਫਾਇਦੇਮੰਦ ਆ। ਸਾਈਡ ਤੇ ਬੈਠੋ ਦਸ ਮਿੰਟ ਰੋਜ਼।
ਰਾਸ਼ੀ ਦੇ ਅਨੁਸਾਰ ਇੱਕ ਉਪਾਅ ਦੱਸ ਰਹੀ ਹਾਂ। ਸ਼ਨੀਵਾਰ ਸ਼ਾਮ ਨੂੰ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਉਣਾ ਤੇ ਸ਼ਾਂਤ ਮਨ ਨਾਲ ਕੁਝ ਸਮਾਂ ਇਕਾਂਤ 'ਚ ਬੈਠਣਾ ਹੈ। ਇਹ ਉਪਾਅ ਤੁਹਾਡੀ ਸਿਹਤ ਤੇ ਅੰਦਰੂਨੀ ਬੇਚੈਨੀ ਨੂੰ ਘਟਾਏਗਾ, ਸਿਹਤ ਕਰ ਦੇਗਾ ਠੀਕ। ਆਖਰੀ ਰਾਸ਼ੀ ਜਿਨ੍ਹਾਂ ਨਾਲ ਮੈਨੂੰ ਹਮੇਸ਼ਾ ਹਮਦਰਦੀ ਰਹੀ, ਬਾਰ੍ਹਵੇਂ ਨੰਬਰ ਤੱਕ ਇੰਤਜ਼ਾਰ, ਪਰ ਅੱਜ ਕੱਲ੍ਹ ਜ਼ਮਾਨਾ ਇੱਦਾਂ ਦਾ, ਫਾਰਵਰਡ ਕਰੋ, ਬਾਰ੍ਹਵੀਂ ਰਾਸ਼ੀ ਦੇਖੋ। ਤਾਂ ਜਿਹੜੀਆਂ ਵਿੱਚ Dr thirteen Kaur ਨੇ ਬਹੁਤ ਵੈਦਿਕ ਤੇ ਤੁਹਾਡੇ ਲਾਹੇਵੰਦ ਗੱਲਾਂ ਕੀਤੀਆਂ ਤੁਹਾਡੇ ਲਈ, ਉਹ ਨਹੀਂ ਸੁਣਨੀਆਂ ਹੁੰਦੀਆਂ, ਨਾ ਕਰਿਆ ਕਰੋ, ਇਹ ਗੰਦੀਆਂ ਆਦਤਾਂ ਛੱਡ ਦਿਓ। ਚਲੋ ਤੁਹਾਡੀ ਮਰਜ਼ੀ ਜੀ। ਜਨਵਰੀ ਛੱਬੀ ਤੁਹਾਡੇ ਲਈ ਲਾਭ ਤੇ ਸਹਿਯੋਗ ਦਾ ਮਹੀਨਾ ਹੈ। ਦੋਸਤਾਂ ਅਤੇ ਸਮੂਹ ਤੋਂ ਮਦਦ ਮਿਲ ਸਕਦੀ ਹੈ। ਹਾਂ ਮੀਨ ਰਾਸ਼ੀ ਵਾਲਿਓ, ਪੁਰਾਣੀ ਇੱਛਾ ਕੋਈ ਪੂਰੀ ਹੋ ਸਕਦੀ ਹੈ, ਪਰ ਅਤੀ ਭਰੋਸਾ ਕਿਸੇ ਤੇ ਨਹੀਂ ਕਰਨਾ। ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ, ਬਲਾਈਂਡਲੀ ਫੇਥ ਨਹੀਂ ਕਰਨਾ, ਨੁਕਸਾਨ ਕਰ ਸਕਦਾ ਹੈ। ਸਮਝਦਾਰੀ ਦੇ ਨਾਲ ਅੱਗੇ ਵਧਣਾ ਹੈ ਲਾਈਫ 'ਚ। ਇੱਕ ਕਰ ਲਿਓ ਉਪਾਅ, ਵੀਰਵਾਰ ਜਿਹੜਾ ਵੀ ਆਉਂਦਾ ਜਾਂ ਪੁੰਨਿਆ ਦੇ ਦਿਨ ਗਰੀਬਾਂ ਨੂੰ ਭੋਜਨ ਕਰਾ ਦਿਓ ਤੇ ਓਮ ਨਮੋ ਨਾਰਾਇਣਾ ਦਾ ਜਪ ਕਰੋ। ਇਹ ਉਪਾਅ ਅਤੀ ਭਰੋਸਾ ਜਿਹੜਾ ਤੁਹਾਡੇ ਪੈਦਾ ਹੋ ਗਿਆ ਨਾ, ਜਿਹੜਾ ਜਿਹਨੇ ਤੁਹਾਨੂੰ ਡੁਬੋ ਦੇਣਾ, ਉਹ ਉਹਦੇ ਉਹ ਅਤੀ ਭਰੋਸੇ ਤੋਂ ਬਚੋਗੇ ਤੇ ਜਿਹੜੀਆਂ ਭਾਵਨਾਤਮਕ ਉਲਝਣਾਂ ਨੇ ਇਮੋਸ਼ਨ ਨਾਲ, ਉਸ ਤੋਂ ਤੁਹਾਨੂੰ ਬਚਾਏਗਾ। ਤੁਹਾਡੇ ਲਈ ਸਵਾਲ ਇਹ ਹੈ ਕਿ ਜਨਵਰੀ ਛੱਬੀ 'ਚ ਤੁਸੀਂ ਸਭ ਤੋਂ ਵੱਧ ਕਿਸ ਗੱਲ ਤੇ ਧਿਆਨ ਦੇਣਾ ਚਾਹੁੰਦੇ ਹੋ? ਪੱਚੀ ਨੂੰ ਭੁੱਲ ਜਾਓ, ਅੱਗੇ ਵਧਣਾ ਹੈ ਆਪਾਂ। ਤੁਹਾਡੇ ਕਿਹੜੇ ਕਿਹੜੀ ਗੱਲ ਨੂੰ ਚਾਹੁੰਦੇ ਹੋ ਕਿ ਕਰੈਕਸ਼ਨ ਕਰਾਂ ਮੈਂ ਉੱਤੇ, ਇੱਥੇ ਕਮੀਆਂ ਪੇਸ਼ੀਆਂ ਨੇ, ਕਰਮਾਂ ਦੀ ਗੱਲ ਆ, ਕਿਸਮਤ ਦੀ ਗੱਲ ਆ ਜਾਂ ਸਿਹਤ ਵੱਲ ਦੇਖੋਗੇ? ਆਪਣੀ ਰਾਸ਼ੀ ਦੇ ਨਾਲ ਕਮੈਂਟ ਕਰਨਾ ਹੈ। ਮੈਂ ਇੱਕ ਸਰਵ ਸਾਂਝਾ ਉਪਾਅ ਦੇਣ ਲੱਗੀ ਹਾਂ। ਪੂਰੇ ਜਨਵਰੀ ਮਹੀਨੇ ਆਪਣੇ ਉਪਾਅ ਬਾਰਾਂ ਰਾਸ਼ੀ ਵਾਲਿਓ ਤੁਸੀਂ ਜ਼ਰੂਰ ਕਰਨੇ ਆ, ਵਿਧੀਵਤ ਢੰਗ ਨਾਲ ਕਰਨੇ ਆ, ਸੱਚੇ ਸੁੱਚੇ ਮਨ ਨਾਲ ਕਰਨੇ ਆ। ਪਰ ਪੂਰੇ ਜਨਵਰੀ ਮਹੀਨੇ ਇੱਕ ਸਧਾਰਨ ਪਰ ਪ੍ਰਭਾਵਸ਼ਾਲੀ ਉਪਾਅ, ਹਰ ਸਵੇਰੇ ਸੂਰਜ ਦੇਵਤਾ ਨੂੰ ਤਾਂਬੇ ਦੇ ਲੋਟੇ ਨਾਲ ਸਾਫ਼ ਜਲ ਅਰਪਣ ਕਰਨਾ, ਕੁਝ ਵੀ ਵਿੱਚ ਨਹੀਂ ਪਾਉਣਾ, ਅਤੇ ਨਾਲ ਓਮ ਘ੍ਰਿਣੀ ਸੂਰਿਆਏ ਨਮः ਗਿਆਰਾਂ ਵਾਰ ਜਪ ਕਰ ਲੈਣਾ। ਸੂਰਜ ਦਾ ਮੰਥ ਹੈ, ਸਾਲ ਵੀ ਸੂਰਜ ਦਾ ਆ। ਇਹ ਉਪਾਅ ਕਰਮ, ਮਨ ਤੇ ਦਿਸ਼ਾ ਨੂੰ ਸੰਤੁਲਿਤ ਕਰੇਗਾ। ਇਹ ਕੰਟੀਨਿਊਟੀ ਨਾਲ ਨਾਲ ਕਰਨਾ ਨਿਤਨੇਮ 'ਚ। ਉਹ ਜਿਹੜੇ ਉਪਾਅ ਨੇ ਉਹ ਕਿਸੇ ਦਿਨ ਨਾਲ ਜੁੜੇ ਹੋ ਤੁਹਾਡੀ ਰਾਸ਼ੀ ਦੇ, ਉਹ ਤੁਸੀਂ ਆਪਣੇ ਉਸ ਦਿਨ ਨੂੰ ਕਰੋਗੇ। ਜੇ ਵੀਡੀਓ ਤੁਹਾਨੂੰ ਮਾਰਗਦਰਸ਼ਨ ਦੇ ਸਕੀ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਇਹਨੂੰ ਸਾਂਝਾ ਕਰ ਦਿਓ, ਕਮੈਂਟ ਕਰ ਦਿਓ। ਮੈਂ ਕੀ ਕਹਿਣਾ, Dr thirteen Kaur ਤੁਹਾਨੂੰ ਮੁੜ ਮਿਲੇਗੀ, ਉਹਦਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ ਜਾਂ ਕਰਵਾ ਦਿਓ। ਇੱਕ ਨਵਾਂ ਵੈਦਿਕ ਵਿਸ਼ਾ ਮੈਂ ਲੈ ਕੇ ਆਵਾਂਗੀ। ਰੱਖਿਓ ਜਨਵਰੀ 'ਚ ਆਪਣਾ ਖਿਆਲ, ਜੋ ਉਪਾਅ ਦੱਸੇ ਕਰ ਲਓ। Till then, bye bye.